ਮਾਝੇ ਇਲਾਕੇ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰਮੇਸ਼ ਤੇ ਉਸ ਦੀ ਪਤਨੀ ਸੀਤਾ ਤੇ ਦੋ ਬੱਚੇ ਰਾਜੂ ਅਤੇ ਮੀਨਾ ਨਾਲ ਰਹਿੰਦੇ ਸਨ। ਰਮੇਸ਼ ਇੱਕ ਛੋਟਾ ਕਿਸਾਨ ਸੀ, ਜੋ ਮੁਸ਼ਕਿਲ ਨਾਲ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਪਿੰਡ ਵਿੱਚ ਲੜਕੀਆਂ ਨੂੰ ਪੜ੍ਹਾਉਣ ਦਾ ਰਿਵਾਜ ਨਹੀਂ ਸੀ। ਲੋਕ ਕਹਿੰਦੇ ਸਨ, ਲੜਕੀਆਂ ਨੂੰ ਪੜ੍ਹਾ ਕੇ ਕੀ ਕਰਨਾ ਹੈ, ਉਹਨਾਂ ਨੇ ਤਾਂ ਘਰ ਦਾ ਕੰਮ ਹੀ ਸੰਭਾਲਣਾ ਹੈ। ਪਰ ਮੀਨਾ ਦੀਆਂ ਅੱਖਾਂ ਵਿੱਚ ਸਿੱਖਿਆ ਦਾ ਸੁਪਨਾ ਸੀ। ਉਹ ਹਰ ਰੋਜ਼ ਆਪਣੇ ਭਰਾ ਰਾਜੂ ਨਾਲ ਸਕੂਲ ਜਾਣਾ ਚਾਹੁੰਦੀ ਸੀ, ਪਰ ਉਸ ਦੇ ਪਿਤਾ ਨੇ ਇਨਕਾਰ ਕਰ ਦਿੱਤਾ। "ਮੀਨਾ, ਤੂੰ ਘਰ ਵਿੱਚ ਰਹਿ ਕੇ ਆਪਣੀ ਮਾਂ ਦੀ ਮਦਦ ਕਰ, ਪੜ੍ਹਾਈ ਤੇਰੇ ਭਰਾ ਲਈ ਹੈ," ਰਮੇਸ਼ ਨੇ ਕਿਹਾ। ਮੀਨਾ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੀ ਮਾਂ ਨੂੰ ਮਨਾਇਆ, "ਮਾਂ, ਮੈਂ ਵੀ ਪੜ੍ਹਨਾ ਚਾਹੁੰਦੀ ਹਾਂ, ਮੈਂ ਵੀ ਡਾਕਟਰ ਬਣਨਾ ਚਾਹੁੰਦੀ ਹਾਂ।" ਸੀਤਾ ਨੇ ਮੀਨਾ ਦੇ ਹੌਸਲੇ ਨੂੰ ਦੇਖ ਕੇ ਉਸ ਦਾ ਸਾਥ ਦਿੱਤਾ। ਉਸ ਨੇ ਰਮੇਸ਼ ਨੂੰ ਸਮਝਾਇਆ, ਜੇਕਰ ਮੀਨਾ ਪੜ੍ਹ ਲਿਖ ਜਾਵੇਗੀ ਤਾਂ ਉਹ ਨਾ ਸਿਰਫ਼ ਆਪਣੀ ਜ਼ਿੰਦਗੀ ਬਦਲੇਗੀ, ਬਲਕਿ ਸਾਡੇ ਪਰਿਵਾਰ ਦੀ ਮਦਦ ਵੀ ਕਰੇਗੀ। ਆਖਿਰਕਾਰ ਰਮੇਸ਼ ਨੇ ਮੰਨ ਲਿਆ। ਮੀਨਾ ਨੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਉਹ ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਘਰ ਦਾ ਕੰਮ ਨਿਬੇੜਦੀ ਤੇ ਫਿਰ ਸਕੂਲ ਜਾਂਦੀ। ਉਸ ਨੇ ਪੜ੍ਹਾਈ ਵਿੱਚ ਬਹੁਤ ਮਿਹਨਤ ਕੀਤੀ ਤੇ ਹਰ ਕਾਲਜ ਵਿੱਚ ਫਸਟ ਆਉਂਦੀ। ਸਮਾਂ ਬੀਤਣ ਨਾਲ ਮੀਨਾ ਨੇ 10ਵੀਂ ਪਾਸ ਕਰ ਲਈ। ਪਿੰਡ ਵਿੱਚ ਇਹ ਇੱਕ ਵੱਡੀ ਗੱਲ ਸੀ ਕਿ ਇੱਕ ਲੜਕੀ ਨੇ 10ਵੀਂ ਪਾਸ ਕੀਤੀ ਹੈ। ਪਰ ਮੀਨਾ ਦਾ ਸੁਪਨਾ ਇੱਥੇ ਖਤਮ ਨਹੀਂ ਹੋਇਆ। ਉਸਨੇ ਆਪਣੇ ਪਿਤਾ ਨੂੰ ਮਨਾਇਆ ਕਿ ਉਹ ਹੋਰ ਪੜ੍ਹਨਾ ਚਾਹੁੰਦੀ ਹੈ। ਰਮੇਸ਼ ਨੇ ਮੀਨਾ ਦੇ ਜਜ਼ਬੇ ਨੂੰ ਦੇਖ ਕੇ ਉਸ ਨੂੰ ਕਾਲਜ ਭੇਜਣ ਦਾ ਫੈਸਲਾ ਕੀਤਾ। ਮੀਨਾ ਨੇ ਕਾਲਜ ਵਿੱਚ ਵੀ ਬਹੁਤ ਮਿਹਨਤ ਕੀਤੀ। ਉਸਨੇ ਮੈਡੀਕਲ ਦੀ ਪੜ੍ਹਾਈ ਕੀਤੀ ਤੇ ਡਾਕਟਰ ਬਣਨ ਦਾ ਸੁਪਨਾ ਪੂਰਾ ਕੀਤਾ। ਆਖਿਰਕਾਰ ਮੀਨਾ ਇੱਕ ਡਾਕਟਰ ਬਣ ਗਈ। ਉਸ ਨੇ ਨਾ ਸਿਰਫ਼ ਆਪਣੇ ਪਰਿਵਾਰ ਦੀ ਮਦਦ ਕੀਤੀ, ਬਲਕਿ ਪਿੰਡ ਵਿੱਚ ਇੱਕ ਡਿਸਪੈਂਸਰੀ ਖੋਲ੍ਹ ਕੇ ਲੋਕਾਂ ਦੀ ਸੇਵਾ ਵੀ ਕਰਨ ਲੱਗੀ। ਮੀਨਾ ਦੀ ਕਹਾਣੀ ਨੇ ਪਿੰਡ ਦੀਆਂ ਹੋਰ ਲੜਕੀਆਂ ਨੂੰ ਵੀ ਪ੍ਰੇਰਿਤ ਕੀਤਾ। ਉਹਨਾਂ ਦੇ ਮਾਪਿਆਂ ਨੇ ਵੀ ਆਪਣੀਆਂ ਧੀਆਂ ਨੂੰ ਪੜ੍ਹਾਉਣ ਦਾ ਫੈਸਲਾ ਕੀਤਾ। ਮੀਨਾ ਨੇ ਸਿੱਖਿਆ ਦੀ ਤਾਕਤ ਨਾਲ ਨਾ ਸਿਰਫ਼ ਆਪਣੀ ਜ਼ਿੰਦਗੀ ਬਦਲੀ, ਬਲਕਿ ਪੂਰੇ ਪਿੰਡ ਦੀ ਸੋਚ ਨੂੰ ਵੀ ਬਦਲ ਦਿੱਤਾ। ਤੁਸੀਂ ਵੀ ਮੀਨਾ ਦੀ ਕਹਾਣੀ ਤੋਂ ਪ੍ਰੇਰਿਤ ਹੋ ਤਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਤੇ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰੋ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਨੂੰ ਸ਼ੇਅਰ ਕਰੋ ਤੇ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕਰੋ ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਕਹਾਣੀ ਲੱਗੀ।